ਨਿਰਭੈ ਭਗਵਾਨ ਵਾਲਮੀਕਿ ਦਇਆਵਾਨ ਕੀ ਜੈ। ਦੋਹਰਾ। ਪੂਰਨ ਕਰਨਾ ਰੱਬ ਦਾ, ਸਤਿਗੁਰੂ ਦਾ ਇਕਬਾਲ। ਅੱਗੇ ਸਤਿਗੁਰੂ ਪਿੱਛੇ ਮੱਝਾਂ ਤੁਰਦੀਆਂ ਸਤਿਗੁਰੂ ਨਾਲ। ਲਗਾਤਾਰ ਉਹ ਮੱਝੀਆਂ ਖੜਦੇ ਸਤਿਗੁਰੂ ਰੋਜ਼, ਸਾਲਾਂ ਬੱਧੀ ਪਾਤਸ਼ਾਹ ਰਹੇ ਦਿਖਾਂਦੇ ਚੋਜ। ਮਾਨਾ ਵਾਲੇ ਨਗਰ ਦੇ ਵਾਂਗ ਰੀਝਾਂ ਨਾਲ ਠੋਕਰ ਕੀਤੀ ਪਹੁੰਚ ਗਏ ਮੱਝੀਆਂ ਮਾਹੀਵਾਲ। ਲੱਗੇ ਚਾਗੇ ਪਿੰਡ ਦੇ ਉਹ ਠੋਕਰ ਦੇ ਕੋਲ, ਬਚਨ ਗੁਰਾਂ ਦੇ ਪਹੁੰਚ ਗਏ ਘਰ ਘਰ ਵਿੱਚ ਅਨਮੋਲ। ਸੁੰਦਰ ਠੋਕਰ ਨਹਿਰ ਦੀ ਠੰਡੀ ਜਿਸ ਦਾ ਜਲ, ਛੇੜੂ ਲੈ ਕੇ ਮੱਝੀਆਂ ਆਉਂਦੇ ਉੱਥੇ ਚੱਲ। ਚਾਰ ਚੁਫੇਰੇ ਨਹਿਰ ਦੇ ਜਿੰਨੇ ਪਿੰਡ ਗਰਾਂ, ਹਰੇਕ ਪਿੰਡ ਦੇ ਗੱਭਰੂ ਪਹੁੰਚਣ ਉਸੇ ਥਾਂ। ਜਿੱਥੇ ਸਤਿਗੁਰੂ ਬੈਠ ਕੇ ਕਰਤਾ ਖਜੂਰ ਖਜੂਰ, ਚਰਨ ਬਣਾ ਦੇ ਕਰ ਲਿਆ ਭਗਵਾਨ ਉਹਦਾ ਰੂਪ। ਵੰਡਦੇ ਲੈਣ ਸਰੂਰ। ਸੁੰਦਰ ਪਿੰਡ ਪਟਿਆਲਾ ਮੋੜੇ ਪਿੰਡ ਵਿਸਾਲ, ਪਿੰਡੇ ਟੁੱਟ ਚੁਰਾਗੀਆਂ ਆਉਂਦਾ ਸਾਰਾ ਮਾਲ। ਬੱਗੇ ਛੀਨੇ ਸੁਣਦਿਆਂ ਪਿਆਰਾ ਏ ਮਹਾਦਾਨ, ਛੇੜੂ ਲਾ ਕੇ ਪਹੁੰਚਿਆ ਗਊਆਂ ਮੱਝੀਆਂ ਨਾਲ। ਮੌਤੇ ਬੜੀਏ ਭੁੱਲ ਕੇ ਟੋਕਲੀ ਉਤੋਂ ਕਾਤ, ਲੋਪੋ ਲੋਪੋ ਚੜੀਆਂ ਵਿੱਚ ਜਿਨ੍ਹਾਂ ਦਾ ਹੈ ਵਾਸ। ਪਿੰਡ ਬਗਲਾ ਚੈਲਪੁਰ ਨਗਰ ਖਿਆਲਾ ਜਾਣ, ਠੋਕਰ ਉੱਤੇ ਪਹੁੰਚਦੇ ਮੱਝੀਆਂ ਸਣੇ ਜਵਾਨ। ਮਹਾਦਮ ਕਰੀਮਪੁਰ ਪਿੰਡ ਕੁੰਡ ਕੁਸਾਲੀ ਟੇਕ, ਜੱਜੇ ਠੀਕ ਕਮਾਲ ਕਾ ਚੱਕ ਮਿਸਰੀ ਖਾਤੀਕ। ਲੈ ਕੇ ਪੰਜ ਕਲਿਆਣੀਆਂ ਕੁੰਡੀਆਂ ਪੁਰੀਆਂ ਨਾਲ, ਮੱਝੀਆਂ ਮੱਝੀਆਂ ਹੱਥੀਆਂ ਵਗਦੀਆਂ ਮਸਤ ਜਿਨ੍ਹਾਂ ਦੀ ਚਾਲ। ਗਊਆਂ ਹਰਨੀਆਂ ਮੱਝੀਆਂ ਗਊਆਂ ਪਿਆਰੀਆਂ ਮਰਤ, ਝਟ ਪੁਜਾ ਕੇ ਪੰਜ ਗਏ ਪਹੁੰਚੇ ਉਸ ਜਗ੍ਹਾ। ਰਾਜ ਰਾਣੀ ਦਾ ਚੰਨ ਠੋਕਰ ਲੱਗੇ ਦੇਖ ਕੇ ਸਤਿਗੁਰੂ ਖੁੱਲੀ ਤਾਂ ਬੈਠੇ ਵਿਛੋਣੇ ਘਾਹ ਦੇ ਉੱਪਰ ਠੰਡੀ ਛਾਂ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਦਇਆਵਾਨ ਕੀ ਜੈ। ਜਿੱਥੇ ਬਹਿੰਦੇ ਸਤਿਗੁਰੂ ਰੋਜ਼ ਇਸੇ ਤਰ੍ਹਾਂ ਜਾ, ਸ਼ਿਵ ਜੀ ਜਿਵੇਂ ਕੈਲਾਸ਼ ਤੇ ਬਹਿਣ ਸਮਾਧੀ ਲਾ। ਵਾਗੀ ਗੱਭਰੂ ਆਣ ਕੇ ਬਹਿਣ ਸਤਿਗੁਰ ਦੇ ਕੋਲ, ਮੁੱਠੀਆਂ ਭਰਦੇ ਦਿਲਾਂ ਬਹਿਣ ਗਵਾਲੇ ਬਾਲ। ਵਾਂਗੀਆਂ ਅੰਦਰ ਗੁਰਾਂ ਦੇ ਏਦਾਂ ਦਿਸਦੇ ਨੁਆਰ, ਚੰਨ ਦੁਆਲੇ ਜਿਸ ਤਰ੍ਹਾਂ ਦਰੀਆਂ ਦਾ ਵਾ ਪਰਿਵਾਰ। ਮੱਝੀਆਂ ਰਜ ਰਜ ਨਾਂਦੀਆਂ, ਮੱਝੀਆਂ ਰਜ ਰਜ ਨਾਂਦੀਆਂ, ਪਾਣੀ ਅੰਦਰ ਜਾ ਗਊਆਂ ਕੰਢੇ ਨਹਿਰ ਦੇ ਚੁਗਦੀਆਂ ਹਰੀਆਂ ਘਾਹ। ਸਤਿਗੁਰ ਕਥਾ ਰਮਾਇਣ ਦੀ ਕਰਦੇ ਸ਼ਰਧਾ ਨਾਲ, ਜੰਗਲ ਮੰਗਲ ਬਣ ਗਿਆ ਸਤਿਗੁਰ ਦਾ ਇਕਬਾਲ। ਬਚਨ ਗੁਰਾਂ ਦੇ ਸੁਣਦਿਆਂ ਲਹਿੰਦੀ ਮਨ ਦੀ ਭੁੱਖ, ਪੰਛੀ ਲਾਉਂਦੇ ਸਮਾਧੀਆਂ ਦੇਖ ਹੁੰਗਾਰੇ ਰੱਖ। ਚਾਰ ਚੁਫੇਰੇ ਨਹਿਰ ਦੇ ਜੰਗਲ ਮੀਲਾਂ ਤਿੱਕ, ਕੰਧਾਂ ਤੀਕਰ ਮੱਝੀਆਂ ਰੱਜਣ ਬਿਨਾਂ ਉਡੀਕ। ਦਿਨ ਢਲਿਆ ਜਦ ਸਤਿਗੁਰਾਂ ਘਰ ਵੱਲ ਆਉਣ ਤਿਆਰ, ਵਾਗੀ ਹੋਣ ਤਿਆਰ ਜਾਣ ਸੰਗਲਾਂ ਨੂੰ ਪੁਚਕਾਰ। ਉੱਠਣ ਗੁਰੂ ਸਮਾਧੀਓਂ ਫੜ ਕੇ ਖੁੰਢੇ ਹੱਥ, ਖੁਸ਼ੀਆਂ ਵੰਡਣ ਸਤਿਗੁਰੂ, ਖੁਸ਼ੀਆਂ ਵੰਡਣ ਸਤਿਗੁਰੂ ਤੁਰ ਤੁਰ ਪੈਸਾਬਾਂ ਨਾਲ। ਖੁਸ਼ੀਆਂ ਵੰਡਣ ਸਤਿਗੁਰੂ ਸਰਬ ਕਲਾ ਸਮਰੱਥ, ਦੇਖ ਤਿਆਰੀ ਗੁਰਾਂ ਦੀ ਦੇਖੋ ਐਸੀ ਗੱਲ। ਤੁਰ ਤੁਰ ਗਊਆਂ ਮੱਝੀਆਂ ਆਵਣ ਗੁਰਾਂ ਦੇ ਵੱਲ, ਪੰਛੀ ਲਾਉਣ ਉਡਾਰੀਆਂ ਪੀ ਪੀ ਠੰਡਾ ਜਲ। ਉੱਡਦੇ ਜਾਵਣ ਪਿਆਰ ਵਿੱਚ ਆਲਣਿਆਂ ਦੇ ਵੱਲ, ਮੱਝੀਆਂ ਦੇ ਗਲ ਗਾਗਨੀਆਂ ਕਲੀਆਂ ਖੜਕਣ ਨਾਲ, ਗਊਆਂ ਪੈਰੀਂ ਝਾਂਜਰਾਂ ਦੇਖਣ ਲੋਕੀ ਤਾਲ। ਪਿੱਛੇ ਪਿੱਛੇ ਮੱਝੀਆਂ ਅੱਗੇ ਸਤਿਗੁਰ ਆਪ, ਖਲਕਤ ਐਸੀ ਖਲਕਤ ਅੱਖੀਂ ਦੇਖਦੇ ਸਤਿਗੁਰ ਦਾ ਪ੍ਰਤਾਪ। ਘਰ ਵਿੱਚ ਆ ਕੇ ਮੱਝੀਆਂ ਹਰੇਕ ਪਿਆਰੀ ਗਾਂ, ਕਿੱਲਿਆਂ ਨਾਲ ਆਉਂਦੀਆਂ ਆਪਣੀ ਆਪਣੀ ਥਾਂ। ਸਤਿਗੁਰੂ ਜੀ ਦਾ ਵੀਰ ਜੋ ਗੋਰਾ ਭਗਤ ਕਮਾਲ, ਮੱਝੀਆਂ ਦੇ ਗਲ ਪਾ ਕੇ ਸੰਗਲ ਪਿਆਰਾਂ ਨਾਲ। ਚੋ ਚੋ ਗਾਈਆਂ ਮੱਝੀਆਂ ਹੁੰਦੀਆਂ ਜਾਓ ਨਿਹਾਲ, ਚਾਟੀਆਂ ਉੱਪਰ ਚਾਟੀਆਂ ਭਰੀਆਂ ਦੁੱਧਾਂ ਨਾਲ। ਲੰਗਰ ਛਕਦੀਆਂ ਸੰਗਤਾਂ ਕਰਦੀਆਂ ਦਿਨ ਤੇ ਰਾਤ, ਮਸਤੀ ਝਾੜੇ ਦਿਲਾਂ ਨੂੰ ਬੰਦਗੀ ਦੀ ਬਰਸਾਤ।
ਗਿਆਨਨਾਥ ਮਹਾਰਾਜ ਜੀ, ਕਲਯੁਗ ਦੇ ਅਵਤਾਰ ਪੂਰਨ।